ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਬਾ ਜੀ, ਵਧੀਆ ਜੀ?
ਹਾਂ, ਠੀਕ ਠਾਕ ਜੀ।
ਤੇ ਬਾਬਾ ਜੀ, ਵਾਹਵਾ ਟਾਈਮ ਹੋ ਗਿਆ ਕਰਦੇ ਨੇ ਵਪਾਰ ਤੁਹਾਨੂੰ ਫਿਰ?
ਆਹ ਤੀਜੀ ਪੀੜ੍ਹੀ ਹੈ ਜੀ।
ਤੀਜੀ ਪੀੜ੍ਹੀ ਹੋ ਗਈ ਹੈ ਜੀ।
ਹਾਂਜੀ।
ਠੀਕ ਆ। ਤੇ ਫਿਰ ਤੁਸੀਂ ਕਿਹੜੇ ਟਾਈਮ ਤੇ ਲੱਗੇ ਸੀ ਫਿਰ?
ਅਸੀਂ ਜੇ ਉਦੋਂ ਹਿਸਾਬ ਨਾਲ ਐਡੇ ਹੀ ਲੱਗੇ ਆ।
ਅੱਛਾ ਜੀ, ਠੀਕ।
ਦਸ ਬਾਰਾਂ ਬਾਰਾਂ ਸਾਲਾਂ ਦੇ।
ਬਾਰਾਂ ਸਾਲਾਂ ਦੇ, ਠੀਕ।
ਹਾਂ।
ਤੇ ਫਿਰ ਮਈਆਂ ਫਿਰ ਬਹੁਤ ਦੂਰ ਦੂਰ ਲੈ ਕੇ ਆਉਂਦੇ ਨੇ?
ਆ ਮਈਆਂ ਇੱਧਰੋਂ ਸਰਸੇ ਸਹਾਰਾ ਵੱਲੋਂ ਬਹੁਤ ਲਿਆਉਂਦੇ ਰਹੇ ਆ।
ਅੱਛਾ ਜੀ।
ਹਾਂ।
ਠੀਕ ਹੈ। ਤੇ ਪਹਿਲੇ ਬਾਪ ਕਰਦੇ ਸੀ ਤੁਹਾਡੇ ਜੀ?
ਹਾਂਜੀ, ਪਹਿਲੋਂ ਬਾਪ। ਪਹਿਲੋਂ ਬਲਦਾਂ ਦਾ ਕਰਦੇ ਰਹੇ ਆ ਜੀ।
ਠੀਕ ਹੈ। ਬਲਦਾਂ ਦਾ?
ਬਲਦਾਂ ਦਾ, ਉਦੋਂ ਹਲ ਚੱਲਦੇ ਹੁੰਦੇ ਸੀ ਨਾ।
ਅੱਛਾ ਜੀ, ਅੱਛਾ।
ਤੇ ਬਲਦਾਂ ਦਾ ਬਹੁਤ ਰੋਪੜੋਂ ਲਿਆ ਕੇ, ਅਜੇ ਵੀ ਸਾਡੇ ਬਾਪ ਦੀ ਫੋਟੋ ਜੋੜੀ ਨਾਲ ਲੱਥੀ ਆ।
ਅੱਛਾ ਜੀ, ਠੀਕ ਹੈ।
ਤੇ ਉਦੋਂ ਉੱਥੋਂ ਲੈ ਕੇ ਆਉਣੇ, ਤੇ ਕਈ ਵਾਰ ਨਹੀਂ ਸੀ ਗੱਡੀਆਂ ਗੁੱਡੀਆਂ ਮਿਲਦੀਆਂ, ਤੇ ਅਸੀਂ ਤੇ ਦੋਵੇਂ ਐਵੇਂ ਤੈਨੂੰ ਆਖੀਏ ਤੋਰ ਕੇ ਲੈ ਆਉਂਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, ਮਜਲੋ ਮਜਲੀ ਰਾਤ ਰਹਿ ਬਣਾ ਰਾਤ।
ਹੂੰ ਹੂੰ ਹੂੰ।
ਤੇ ਉੱਥੇ ਆਪਣੇ ਪੜਾਅ ਪੜੂ ਹੈਗੇ ਸਿੰਘਾਂ ਦੇ।
ਅੱਛਾ ਜੀ, ਕਿਹੜੀ ਜਗ੍ਹਾ ਜੀ?
ਆਹ ਆਪਣਾ ਰੋਪੜੋਂ।
ਰੋਪੜੋਂ, ਰੋਪੜ ਬੜਾ ਮਸ਼ਹੂਰ ਹੈ ਨਾ ਬਲਦ ਬੋਰੇ ਦੇ।
ਆ ਰੋਪੜੋਂ ਇੱਕ ਵਾਰ ਅਸੀਂ ਰਹੇ ਹਾਂ ਬਲਾਚੌਰ ਰਾਤ।
ਬਲਾਚੌਰ। ਹਾਂਜੀ।
ਉਦੋਂ ਫਿਰ ਜਿਉਂ ਹਾਂ ਬੌਲ ਕੱਢੇ ਤੇ ਆਣ ਕੇ ਟੂਟੂ ਮਜਾਰੇ ਸੀ, ਤਿੰਨ ਸੌ ਕਮਾ ਜ਼ਮੀਨ ਹੈ ਸਾਡੇ ਬੁੱਢੇ ਦਲਿਆਂ ਦੀ।
ਅੱਛਾ ਜੀ, ਬੁੱਢੇ ਦਲ ਦੇ, ਠੀਕ ਆ।
ਆ ਉੱਥੇ ਪੜਾਅ ਸੀ, ਫਿਰ ਉੱਥੇ ਰਾਤ ਕੱਟੀ।
ਅੱਛਾ ਜੀ।
ਫਿਰ ਹਰੀ ਵੇਲੀ ਆ ਗਏ।
ਹਾਂਜੀ।
ਹਰੀਆਂ ਵੇਲਾਂ ਤੋਂ ਗਾਂਹ ਫਿਰ ਆਪਣਾ।
ਇਹ ਕਿੰਨੇ ਟਾਈਮ ਦੀ ਗੱਲ ਹੋ ਗਈ ਬਾਬਾ ਜੀ?
ਇਹ ਤੇ ਮੇਰੇ ਖਿਆਲ ਹੋ ਗਈ ਹੋਣੀ ਆ ਜੀ ਕੋਈ ਤੀਹ ਚਾਲੀ ਸਾਲ ਦੀ ਗੱਲ।
ਫਿਰ ਵਾਹਵਾ ਪੁਰਾਣੀ ਗੱਲ ਹੋ ਗਈ ਨਾ ਜੀ।
ਹਾਂ, ਪੁਰਾਣੀ ਗੱਲ ਆ ਜੀ।
ਤੇ ਬਾਬਾ ਜੀ, ਉਧਰ ਫਿਰ ਬਲਦ ਕਾਹਤੋਂ ਫਿਰ ਇੰਨੇ ਚੜਾਉਂਦੇ, ਆਪਣੇ ਇੱਧਰ ਹੈ ਨਹੀਂ ਗੇ ਹਨਾ?
ਉਧਰ ਬੌਲ ਪਾਲਦੇ ਨੇ।
ਹੂੰ।
ਅਜੇ ਵੇਖਿਆ ਦੌੜਾਂ ਨਹੀਂ ਬਿਨਾਂ ਬੈਠ ਕੇ ਰੱਖੇ, ਅਜੇ ਵੀ ਰੱਖੇ ਨੇ ਬਸ।
ਹਜੇ ਵੀ ਹਜੇ ਵੀ ਚੱਲਦੇ, ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ।
ਤੇ ਸਾਡੇ ਇੱਥੇ ਬੌਲ ਲਿਆ ਕੇ ਵਾਹੁਣ ਵਾਲੇ ਬੰਦੇ ਹਨ, ਕੋਈ ਗਾਈਂ ਤੇ ਕੋਈ ਰੱਖਦਾ ਨਹੀਂ।
ਹਾਂਜੀ ਹਾਂ, ਬਿਲਕੁਲ ਜੀ।
ਹਾਂ, ਤੇ ਉਹ ਫਿਰ ਬੌਲ ਹਾਲੀ ਹੁਲੀ ਹਲਾਂ ਦੇ ਕੰਮ 'ਚੋਂ ਬੜੇ ਹਨ, ਕਾਮਯਾਬ ਹਨ ਉਹ।
ਹਾਂਜੀ ਹਾਂਜੀ। ਠੀਕ ਆ।
ਹਾਂ।
ਤੇ ਬਾਬਾ ਜੀ, ਫਿਰ ਜਿਹੜਾ ਉਹ ਸਰਸੋਂ ਮਈਆਂ ਲੈ ਕੇ ਆਉਂਦੇ ਰਹੇ ਅਸੀਂ, ਤੇ ਉਦੋਂ ਫਿਰ ਰੇਟ ਕੀ ਰੇਟ ਮਿਲ ਜਾਂਦੀ ਸੀ ਮੱਝ ਉਦੋਂ?
ਹਾਂਜੀ। ਉਦੋਂ ਰੇਟ ਇੰਨਾ ਕਿ ਜਿਹੜੀ ਚੰਗੀ ਮੈਂ ਤੈਨੂੰ ਦੱਸਿਆ ਵੀ ਉਹਦਾ ਪੰਦਰਾਂ ਕੁ ਹਜ਼ਾਰ।
ਪੰਦਰਾਂ ਹਜ਼ਾਰ।
ਹਾਂ, ਤੇ ਤੇਰਾਂ ਹਜ਼ਾਰ, ਬਾਰਾਂ ਹਜ਼ਾਰ, ਦਸ ਹਜ਼ਾਰ ਸੀ।
ਠੀਕ ਆ। ਤਾਂ ਇਹ ਰੇਟ ਸੀ।
ਹਾਂ, ਇਹ ਰੇਟ ਸੀ।
ਤੇ ਜਿਹੜੀ ਪੰਦਰਾਂ ਹਜ਼ਾਰ ਵਾਲੀ ਸੀ ਉਹ ਮੱਝ ਦੁੱਧ ਉਹਨੇ ਕਿੰਨਾ ਕੀਤਾ ਆ ਕੇ ਤੇ?
ਦੁੱਧ ਉਹਨੇ ਤੇ ਆਣ ਕੇ ਸਾਡੇ ਕੋਲ ਐਵੇਂ ਆਖੇ ਅਠਾਰਾਂ ਉੱਨੀ ਕਿੱਲੋ ਕੱਢਦੀ ਰਹੀ ਹੈ।
ਆਏ ਵੇਲੇ ਉਹ ਦੋ ਦੋ ਦਿਨ ਕੱਢਦੇ ਰਹੀਆਂ ਨਾ ਅਕਸਰ ਇੰਨੀਆਂ।
ਹਾਂ ਹਾਂ।
ਤੇ ਇੱਧਰ ਲੋਕਲ ਵੀ ਲੈਂਦੇ ਰਹੇ ਫਿਰ ਮਈਆਂ ਕਿ ਨਹੀਂ ਜੀ?
ਨਹੀਂ, ਇੱਧਰੋਂ ਫਿਰ ਜਿਉਂ ਸਾਨੂੰ ਠਰਕ ਪਿਆ ਨਾ, ਅਸੀਂ ਉਹਦੀ ਮਹੀਂ ਦੀ ਕੱਟੀ ਪਾਲ ਲੈਂਦੇ ਹਾਂ।
ਹਾਂਜੀ। ਅੱਛਾ।
ਤੇ ਮਹੀਂ ਜਾ ਕੇ ਉੱਧਰੋਂ ਲਿਆਉਣੀ ਐਵੇਂ ਤੁਹਾਨੂੰ ਆਖ।
ਮਈਆਂ ਉਧਰੋਂ ਲੈ ਕੇ ਆਣੀਆਂ ਤੇ ਉਹਦੀ।
ਹਾਂ, ਕਿਉਂ ਇੱਧਰ ਹੁੰਦਾ ਸੀ ਮਾਲ ਜ਼ਿਆਦਾ ਦੇਸੀ।
ਹੂੰ ਹੂੰ ਹੂੰ।
ਉਹ ਮਹੀਂ ਦੀ ਇਹਨਾਂ ਦੀ ਇਹ ਆ ਵੀ ਮਹੀਆਂ ਇਹ ਗੱਭਣਾਂ ਹੋ ਕੇ ਵੀ ਅੱਠ ਮਹੀਨੇ ਦੁੱਧ ਦਿੰਦੀਆਂ ਨੇ।
ਅੱਛਾ ਜੀ।
ਇਹ ਜਿਹੜੀਆਂ ਸਾਡੀਆਂ ਇੱਧਰ ਗੁਰਦਾਸਪੁਰ ਦੀਆਂ ਮਹੀਆਂ ਸੀ, ਇਹ ਦੋ ਕੁ ਮਹੀਨੇ ਮਹੀਨਾ ਲਾਉਣਾ ਇਹਨਾਂ ਦੇ ਡਿੰਗਣ ਡਿਆ ਆਪਣਾ ਕਰਾ ਦੇਣੀ ਆ।
ਹਾਂ।
ਤੇ ਉਦੋਂ ਇਹਨਾਂ ਨੇ ਆਪਣਾ ਬਸ ਮੁੜ ਕੇ ਮਹੀਨਾ ਕੁ ਹੋਰ ਦੇਣਾ ਵਾ ਤੇ ਅੱਠੀ ਪੈਰੀ ਹੋ ਜਾਣੀ।
ਮਹੀਨਾ ਕੁ ਦੁੱਧ ਦੇਣਾ, ਭੱਜ ਜਾਣਾ।
ਅੱਠਾਂ ਪੈਰਾਂ ਨੂੰ ਜਿੱਦਾਂ ਆਂਦੇ ਵੀ ਇੱਕ ਦਿਨ ਛੱਡ ਕੇ ਚੋਣੀ ਤਿੱਖਲ ਹੋ ਜਾਣੀ।
ਹਾਂ।
ਤੇ ਮਹਾਂ ਪੰਜ ਛੇ ਮਹੀਨੇ ਹੁਣ ਦੁੱਧ ਦੇਣਾ ਵਾ।
ਬਸ ਉਹਦੇ ਨਿਕਲ ਜਾਂਦੇ ਸੀ।
ਹਾਂ, ਤੇ ਇਹਦੇ ਇਹਦੇ ਤਿੰਨ ਤਿੰਨ ਚਾਰ ਚਾਰ ਮਹੀਨੇ, ਤਿੰਨ ਮਹੀਨੇ ਦੇ ਚੋ ਕੇ ਅਸੀਂ ਮਹੀਂ ਫਲਾਉਂਦੇ ਹਾਂ ਨਾ।
ਹਾਂਜੀ ਹਾਂਜੀ।
ਤੇ ਅੱਗੋਂ ਫੇਰ ਹਿਸਾਬ ਨਾਲ ਗੱਭਣ ਹੋ ਕੇ ਅੱਠ ਮਹੀਨੇ ਲਾ ਜਾਂਦੀ ਆ, ਤੇ ਹਿਸਾਬ ਨਾਲ ਸਾਲ ਹੀ ਲੈ ਗਈ।
ਹਾਂਜੀ ਹਾਂ, ਬਿਲਕੁਲ ਜੀ। ਸਾਲ ਹੀ ਲੈ ਗਈ, ਸਹੀ ਗੱਲ ਹੈ ਜੀ।
ਹਾਂ, ਇਹਨਾਂ ਦਾ ਇਹ ਮੱਝਾਂ ਦਾ ਆ ਆ ਆ ਵਾਧਾ ਵਾ।
ਤੇ ਬਾਬਾ ਜੀ ਫਿਰ ਜਿਹੜੀ ਅਠਾਰਾਂ ਕਿੱਲੋ ਵਾਲੀ ਮੱਝ ਤੁਸੀਂ ਲੈ ਕੇ ਆਂਦੇ ਸੀ ਜਦੋਂ ਹਰਿਆਣਾ ਤੋਂ, ਉਦੋਂ ਫਿਰ ਖੁਰਾਕ ਨੂੰ ਕੀ ਪਾਉਂਦੇ ਸੀ ਉਹਨੂੰ?
ਖੁਰਾਕ ਅਸੀਂ ਉਹਨੂੰ ਪਾਉਂਦੇ ਹਾਂ ਜੀ ਆਪਣਾ ਵੜੇਵੇਂ ਦੀ ਖਲ, ਹਾਲੋਂ ਮੇਥੇ ਕਣਕ ਚ ਰਿੰਨ ਕੇ, ਤੇ ਨਾਲ ਫਿਰ ਐਵੇਂ ਤੈਨੂੰ ਆਖੀਏ ਘਿਓ ਪਾਉਣਾ।
ਹਾਂਜੀ। ਠੀਕ ਆ। ਹਾਂਜੀ ਹਾਂਜੀ। ਘਿਓ, ਹੋਰ ਫਿਰ ਖੁਰਾਕਾਂ ਵੀ ਚੰਗੀਆਂ ਸੀ ਹਨਾ?
ਹਾਂ, ਖੁਰਾਕਾਂ ਵਧੀਆ ਸੀਗੇ। ਹਾਂ, ਖੁਰਾਕ ਉਹਦੀ ਚੰਗੀ।
ਹਾਂ।
ਮਹੀਂ ਨੂੰ ਐਵੇਂ ਤੈਨੂੰ ਆਖੀਏ ਕੋਈ ਅਸਕਰ ਦਸ ਕਿਲੋ ਕੋ ਵੰਡਾ ਲਾਉਣਾ ਵਾ, ਐਵੇਂ ਥੋੜ੍ਹਾ ਜਿਹਾ ਨਹੀਂ ਦੁੱਧ ਕੱਢਣਾ।
ਲੈ ਬੇ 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 ਆ ਬਿਲਕੁਲ, ਅਠਾਰਾਂ ਵੀਹ ਕਿੱਲੋ ਦੁੱਧ ਦੇਣਾ, ਐਕਸਟਰਾ ਐਵੇਂ ਥੋੜ੍ਹਾ ਦੇ ਦੇਣਾ ਜੀ ਉਹਨੇ।
ਹਾਂ ਹਾਂ ਹਾਂ
ਤੇ ਹੁਣ ਆਪਣਾ ਫਿਰ ਮੁੰਡਾ ਕਰਦਾ ਜੀ?
ਆ ਹੁਣ ਮੁੰਡਾ ਏ।
ਠੀਕ ਆ।
ਹਾਂ,
ਇਹਨੂੰ ਕਿੰਨਾ ਟਾਈਮ ਹੋ ਗਿਆ ਕਰਦੇ ਨੂੰ?
ਇਹਨੂੰ ਵੀ ਇੱਥੇ ਆਇਆਂ ਨੂੰ ਸਾਨੂੰ ਬਾਈ ਸਾਲ ਹੋ ਗਿਆ ਜੀ।
ਅੱਛਾ, ਪਹਿਲੇ ਪਿੰਡ ਕਿਹੜਾ ਸੀ ਆਪਣਾ?
ਕਣੀਆਂ ਆ, ਕਣੀਆਂ ਕੇ ਬਾਂਗਾ।
ਘੜੀਆਂ ਕਿ ਬਾਂਗਰ? ਠੀਕ ਆ।
ਤੇ ਇਹ ਫਿਰ ਇੱਥੇ ਆਣ ਕੇ ਹਾਂ ਪੰਜ ਚਾਰ ਸਾਲ ਕੀਤਾ ਵਾ।
ਅੱਛਾ।
ਇਹਨੂੰ ਵੀ ਹਿਸਾਬ ਨਾਲ ਪੰਦਰਾਂ ਕੁ ਸਾਲ 'ਚ ਹੋ ਗਏ ਨੇ।
ਠੀਕ ਆ।
ਹਾਂ, ਪੰਦਰਾਂ ਲਾ ਲਓ, ਸੋਲਾਂ ਲਾ ਲਓ, ਇੰਨੇ ਇੰਨੇ ਹੋ ਗਏ ਨੇ।
ਹਾਂ, ਅਕਸਰ ਚਲੋ ਤੁਹਾਡੇ ਤੋਂ ਗੁਣ ਹੀ ਲਿਆ ਜੀ ਇਹਨਾਂ ਨੇ।
ਹਾਂਜੀ ਹਾਂਜੀ।
ਫਿਰ ਤੁਸੀਂ ਹੁਣ ਆਪ ਨਹੀਂ ਜਾਂਦੇ?
ਨਹੀਂ, ਮੈਂ ਪਹਿਲੋਂ ਮੈਂ ਜਾਂਦਾ ਰਿਹਾ ਵਾਂ, ਹੁਣ ਆਹ ਪਿੱਛੇ ਜੇ ਸਾਲ ਹੋ ਗਿਆ ਤੇ ਇੱਥੇ ਨਾ ਡਿੱਗ ਪਏ ਹਾਂ, ਤੇ ਆ ਮਣਕਿਆਂ ਨੂੰ ਸੱਟ ਜਿਹੀ ਲੱਗ ਗਈ ਆ।
ਹਾਂਜੀ। ਅੱਛਾ ਜੀ।
ਹੁਣ ਤੇ ਮੈਂ ਆਈ ਨੇ ਐਵੇਂ ਆਖੀਏ ਤੁਰਨਾ ਫਿਰਨਾ, ਪਹਿਲੋਂ ਤੇ ਚੁੱਕ ਚੱਕ ਕੇ ਲਈ ਫਿਰਦੇ ਸੀ, ਤੇ ਹੁਣ ਆ ਵੀ ਇਹਦੇ ਆਸਰੇ ਨਾਲ ਕੋਠੇ ਤੇ ਚੜ੍ਹ ਜੀਦਾ, ਉੱਤਰ ਜੀਦਾ, ਲਾਗੇ ਪਰੇ ਗੁਰਦੁਆਰਾ ਵਾ, ਉਹ ਉੱਥੇ ਚੱਲ ਜੀਦਾ।
ਹਾਂਜੀ ਹਾਂ, ਚਲੋ ਹੁਣ ਤੁਰਨ ਲੱਗ ਗਏ ਆ। ਚਲੋ ਚਲੋ। ਹਾਂਜੀ ਹਾਂਜੀ। ਆ ਚਲੋ, ਉਹਨਾਂ ਜ਼ਰੂਰੀ ਹੈ ਜੀ, ਕਿ ਨਹੀਂ ਜੀ?
ਹਾਂ,
ਤੇ ਬਾਬਾ ਜੀ ਫਿਰ ਕੋਈ ਮੰਨ ਕੋਈ ਕੋਈ ਦਵਾਈ ਦਵੂਈ ਇਲਾਜ ਦੱਸੋ, ਅਹ ਪਸ਼ੂ ਵੀ ਕਈ ਥਣ ਥੁਣ ਖਰਾਬ ਹੋ ਜਾਂਦੇ ਆ, ਸਾੜੂ ਪੈ ਜਾਂਦਾ।
ਥਣਾਂ ਦੇ ਇਹ ਆ ਵੀ ਇਲਾਜ ਤੇ ਬੜੇ ਆ, ਪਰ ਜੇ ਕੋਈ ਕਰ ਲਏ ਤੇ
ਦੱਸੋ ਫਿਰ ਕੋਈ ਥਣਾਂ ਦਾ ਕੋਈ ਇਲਾਜ ਐਵੇਂ ਕੋਈ।
ਇਲਾਜ ਇੱਦਾਂ ਵੀ ਇਹਨੂੰ ਮਹੀਂ ਨੂੰ ਜੇ ਨ- ਬਿਲਕੁਲ ਨਹੀਂ ਨਾ,
ਜਿਵੇਂ ਥਣ ਨੂੰ ਸਾੜੂ ਪੈ ਜਾਂਦੇ ਫਿਰ ਉਹਨੂੰ ਕੀ ਦੇਣਾ ਚਾਹੀਦਾ ਜੀ?
ਇਹਨੂੰ ਪੰਜੀ ਸੱਤੀ ਦਿਨੀ ਜਿਹੜਾ ਠੀਕਰੀ ਨੂੰ ਸੱਦ ਰਿਹਾ ਨਾ, ਉਹ ਉਹ ਮਹੀਂ ਨੂੰ ਜ਼ਰੂਰੀ ਆ।
ਠੀਕ ਨਹੀਂ ਨਿਸ਼ਾਦਰ। ਅੱਛਾ ਜੀ।
ਜਿੱਦਾਂ ਆਪਾਂ ਸਾਬਣ ਨਾਲ ਕੱਪੜਾ ਧੋਂਦੇ ਆ ਨਾ, ਉਹ ਇੱਦਾਂ ਫਿਰ ਅੰਦਰ ਮਹੀਂ ਦੇ ਜਦੋਂ ਜਾਂਦਾ ਉਹ ਫਿਰ ਸਾਫ਼ ਕਰਦਾ।
ਹਾਂਜੀ ਹਾਂਜੀ। ਐਂ ਸਾਫ਼ ਕਰ ਦਿੰਦਾ।
ਮਤਲਬ ਜਿਹੜੀ ਅੱਠਾਂ ਦਿਨਾਂ ਦੀ ਵਾਈ ਬਾਦੀ ਇਕੱਠੀ ਹੋਈ ਆ ਨਾ, ਉਹ ਫੋਰ ਮੈਂ ਖੁੱਲ੍ਹ ਕੇ ਮਾਰੂਗੀ ਤੇ ਉਹ ਨਿਕਲ ਜੂ।
ਹਾਂ ਹਾਂ। ਅੱਛਾ, ਠੀਕ ਆ।
ਹਾਂ, ਫੇਰ ਆ ਜੌਂ ਖਾਰ, ਕਲਮੀ ਸ਼ੋਰਾ ਤੇ ਆਪਣਾ ਇਹ ਠੀਕਰੀ ਨੂੰ ਸਾਦਰ, ਮਿੱਠਾ ਸੋਡਾ, ਇਹ ਇਹਦੇ ਬੇਸ਼ੱਕ ਤੁਸੀਂ ਇਹਨੂੰ ਬਾਰਾਂ ਮਹੀਨੇ ਵੀ ਦੇਈ ਜਾਓ, ਕੋਈ ਗੱਲ ਹੀ ਨਹੀਂ।
ਹਾਂਜੀ। ਹਾਂਜੀ। ਹੂੰ ਹੂੰ। ਠੀਕ ਆ। ਕੋਈ ਚੱਕਰ ਨਹੀਂ, ਮੈਂ ਰੋਜ਼ ਵਾਂਗੂ ਦੇਈ ਚਲੀਏ।
ਕੋਈ ਨਹੀਂ, ਭਾਵੇਂ ਅੱਠੀਂ ਨਹੀਂ ਦੇਈ ਛੱਡੋ ਤੁਸੀਂ ਤੇ ਐਂ ਸਾਫ਼ ਰਹੂਗੀ ਮੈਂ।
ਅੱਠੀ ਅੱਠੀ ਦਾ, ਠੀਕ ਆ। ਸਾਫ਼ ਰਹੂਗੀ।
ਹਾਂ, ਦੇਣੀ ਆ ਪਾਣੀ 'ਚ ਘੋਲ ਕੇ ਹੀ, ਪਾਣੀ 'ਚ ਘੋਲ ਕੇ ਨਾਲ 'ਚ ਦੇ ਦਿਓ।
ਇਹ ਦੇਣੀ ਕਾਹਦੇ ਹੁੰਦੀ ਜੀ ਫਿਰ ਇਹ? ਅੱਛਾ, ਪਾਣੀ ਘੋਲ ਕੇ ਨਾਲ ਦੇ ਸ਼ਾਮ ਨੂੰ ਪਿਆ ਦੇਵੇ।
ਆ ਸ਼ਾਮ ਨੂੰ ਪਿਆਰੀ, ਜੇ ਨਹੀਂ ਮੈਂ ਮੂੰਹ ਫੜਾਉਂਦੀ, ਬਰੀਕ ਕਰਕੇ ਕੁੱਟ ਲੈਣਾ ਤੇ ਵੰਡੇ ਵੰਡੇ 'ਚ ਮਾੜਾ ਮੋਟਾ ਪੱਠਿਆਂ ਪੁੱਠਿਆਂ ਦੇ ਧੂੜ ਤੋਂ ਖਾ ਖੂ ਛੱਡਦੇ, ਅੰਦਰ ਜਾਣਾ ਚਾਹੀਦਾ, ਖਾ ਛੱਡਦੀਆਂ ਨੇ।
ਹਾਂਜੀ। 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 ਆ ਮਤਲਬ ਅੰਦਰ ਜਾਣਾ ਚਾਹੀਦਾ। ਹਾਂ, ਠੀਕ ਆ। ਇਹ ਮਤਲਬ ਕਿ ਇਹ ਜਿਹੜਾ ਸਾੜ ਅ, ਥਣ ਖਰਾਬ ਹੋ ਜਾਂਦੇ ਹੈ ਨਾ।
ਹਾਂ, ਥਣ ਮਤਲਬ ਇਹ ਪੁੱਤ ਇਹ ਪੈਂਦਾ ਵਾਈ ਬਾਦੀ ਨਾਲ ਜਾਂ ਨੋਸ਼
ਅੱਛਾ, ਇਹ ਵਾਈ ਬਾਦੀ ਦੇ ਨੁਕਸ ਹੀ ਪੈਂਦਾ ਇਹ।
ਆ, ਇਹ ਜਦੋਂ ਪੈਣਾ ਨਾ ਡੰਗਰ ਨੂੰ ਪਹਿਲੋਂ ਥੋੜ੍ਹੀ ਹਵਾਈ ਹੋਣੀ ਆ, ਫਿਰ ਉਹ ਤੋਂ ਵਾਧਾ ਵਾਧਾ ਕੰਮ ਜਿਹੜਾ ਨਾ ਜ਼ਿਆਦਾ ਵੱਧ ਜਾਣਾ।
ਹਾਂਜੀ। ਹਾਂਜੀ ਹਾਂਜੀ। ਅੱਛਾ, ਠੀਕ ਆ।
ਤੇ ਜੇ ਆਪਾਂ ਇਹਨੂੰ ਮੈਂ ਇਹਨੂੰ ਆਪਣੇ ਨੇਚਰ ਦੇ ਨਾਲ ਅੱਠੀਂ ਕੁ ਦਿਨੀ ਵੀ ਪਾ ਛੱਡਾਂਗੇ ਨਾ, ਤੇ ਉਹ ਫਿਰ ਅੰਦਰ ਵਾਈ ਬਾਦੀ ਖਲੋਂਦੀ ਨਹੀਂ।
ਹੂੰ। ਠੀਕ ਹੈ ਜੀ।
ਆ ਜਦੋਂ ਖਲੋ ਕੇ ਜਮ੍ਹਾਂ ਹੁੰਦੀ ਆ, ਉਦੋਂ ਸਾਰੀ ਖਰਾਬੀ ਪਾਉਂਦੀ ਹੈ।
ਅੱਛਾ, ਉਹਦੇ ਖਰਾਬੀ ਪਾਉਂਦੇ ਆ।
ਹਾਂ ਹਾਂ।
ਠੀਕ ਹੈ, ਠੀਕ ਹੈ। ਤੇ ਕਈ ਨੂੰ ਭਾਰ ਪੈਣ ਲੱਗ ਜਾਂਦਾ ਬਾਬਾ ਜੀ ਫਿਰ?
ਆੜਾ ਪਿੱਛੇ ਦਾ ਪਿੱਛੇ ਦਾ ਇਹ ਆ ਵੀ ਜੇ ਭਾਰ ਪੈਂਦਾ ਤੇ ਉਹਨੂੰ ਮਹੀਂ ਨੂੰ ਆ ਤੁਸੀਂ ਜਿਹੜਾ ਕੌੜਾ ਤੇਲ ਆ ਨਾ ਸਰ੍ਹੋਂ ਦਾ, ਇਹ ਦੋ ਨੇਚਾ ਨਾ
ਹਾਂਜੀ। ਹਾਂਜੀ, ਸਰ੍ਹੋਂ ਦਾ। ਹਾਂਜੀ। ਅੱਛਾ, ਇਹ ਮਤਲਬ ਰੋਜ਼ ਹੀ?
ਆ ਰੋਜ਼ ਮਤਲਬ ਪਾਈਆ ਦੇ ਛੱਡਿਆ ਬਹੁਤਾ ਵੀ।
ਸ਼ਾਮੀ?
ਹਾਂ,
ਠੀਕ ਆ।
ਇਹਦੇ ਨਾਲ ਫਿਰ ਹਟ ਜਾਂਦੀ ਆ। ਪਈ ਆ ਇਹ ਚੋਖਰ ਚਲਾ ਕੇ ਦੇ ਦਿਓ ਜਾਂ ਮੂੰਹ ਫੜਾਉਂਦੀ ਨਾਲ ਨਾ ਦੇ ਦਿਓ, ਤੇ ਇਹ ਬਹੁਤ ਚੰਗਾ ਵਾ ਕਿ ਇਹਦੇ ਨਾਲ ਜਿਹੜਾ ਫੋਸ ਆ ਉਹ ਖਿੱਚੀ ਨਾਲ ਨਹੀਂ ਆਉਂਦਾ,
ਚੋਕਰ ਤੇ ਰਲਾ ਕੇ ਜੀ। ਹੂੰ ਹੂੰ। ਠੀਕ। ਹਾਂ, ਮਤਲਬ ਬੜੇ ਨਰਮ ਆਊਗਾ।
ਨਰਮ ਆਉਂਦਾ ਵਾ।
ਠੀਕ ਆ।
ਤੇ ਦੂਜਾ ਇਹ ਆ ਵੀ ਮਹੀਂ ਦੇ ਅੰਦਰ ਜਿਹੜੀ ਘਾਟ ਹੁੰਦੀ ਆ ਨਾ,
ਇਹ ਇਹ ਬਾਬਾ ਜੀ, ਜਿਹੜਾ ਫਿਰ ਜਿਹੜਾ ਭਾਰ ਪੈਂਦਾ, ਇਹ ਜ਼ਿਆਦਾ ਫਿਰ ਸੁੱਕੇ ਖਾਣੇ ਨਾਲ ਪੈਂਦਾ?
ਇਹ ਖੁਸ਼ਕੀ ਨਾਲ ਹੀ ਆ ਕਿ ਖੁਸ਼ਕੀ ਨਾਲ ਹੀ ਆ।
ਖੁਸ਼ਕੀ ਨਾਲ ਜਾਂ ਸੁੱਕਾ ਸੁੱਕਾ ਪੈਂਦਾ ਤੂੜੀ?
ਆਹ ਖੁਸ਼ਕੀ ਨਾਲ ਮੈਂ ਜਦੋਂ ਉਹ ਫਿਰ ਫੋਸ ਔਖਾ ਹੁੰਦਾ ਵਾ ਤੇ ਉਦੋਂ ਨਾਲ ਹੀ ਪਿੱਛਾ ਨਾਲ ਹੀ ਪਿੱਛਾ ਨਿਕਲ ਆਉਂਦਾ।
ਹਾਂਜੀ। ਜ਼ੋਰ ਜ਼ੋਰ ਪੈਂਦਾ ਨਾ।
ਹਾਂ,
ਹਾਂ, ਮਤਲਬ ਤੇਲ ਦੇਣਾ ਜ਼ਰੂਰੀ ਆ।
ਤੇਲ ਦੇਣਾ ਜ਼ਰੂਰੀ ਆ ਬਸ। ਜਦੋਂ ਮੈਂ ਮਹੀਨੇ ਖੰਡ 'ਤੇ ਆ ਜਾਂ ਡੂਢ ਮਹੀਨੇ 'ਤੇ ਆ, ਇਹਨੂੰ ਤੁਸੀਂ ਪਾਉਣਾ ਚਾਲੂ ਕਰ ਦਿਓ ਤੇ ਕੋਈ ਗੱਲ ਹੀ ਨਹੀਂ।
ਹਾਂਜੀ। ਹੂੰ ਹੂੰ। ਠੀਕ ਆ।
ਹਾਂ,
ਹਾਂ, ਨਹੀਂ ਨਹੀਂ, ਵਧੀਆ। ਤੇ ਤੇਲ ਦਾ ਅਕਸਰ ਤਾਈਓ ਤੂੜੀ ਤਾੜੀ ਜਾਂ ਕੋਈ ਪਰਾਲੀ ਪਾ ਲੈਂਦੇ ਫਿਰ।
ਪੈਣੀ ਇਹੋ ਡਈ ਆ ਨੇ।
ਹਾਂ, ਇਹੀ ਪਈ ਇਹਦੀ ਪੱਠੇ ਘੱਟ ਹੀ ਆ।
ਹਾਂ ਹਾਂ,
ਤੇ ਨਾ ਕੋਈ ਤੇਲ, ਤੁਹਾਨੂੰ ਪਤਾ ਤੇਲ ਦਾ ਕੋਈ ਚਲੋ ਇੰਨਾ ਕੋਈ ਪਾਉਂਦਾ ਨਹੀਂ, ਤੇ ਤੇਲ ਵੈਸੇ ਜਾਣਾ ਜ਼ਰੂਰੀ ਆ।
ਅਬ ਗੱਲ ਤੇ ਇਹੋ ਹੀ ਆ ਵੀ ਮਹਿੰਗਾਈ ਆ। ਉੱਦਾਂ ਕਿਤੇ ਮੈਂ ਜਦੋਂ ਸੌ ਸੌਣ ਵਾਲੀ ਆ, ਕੋਈ ਦਸ ਪੰਦਰਾਂ ਕਿੱਲੋ ਤੇਲ ਕੁੜੀਆ ਪੀਪਾ ਖਾ ਜਾਏ ਤੇ ਮੈਂ ਵੀ ਦੱਸਦੀ ਆ <laughs> ਉਹ ਸਾਰਾ ਸੂਆ ਮੈਂ ਦੁੱਧੋਂ ਨਾ ਟੁੱਟੂਗੀ।
ਹਾਂ, ਬਾਅਦ ਦੱਸਦੀ, ਸਹੀ ਗੱਲ ਹੈ ਜੀ। ਹਾਂ, ਟੁੱਟੂਗੇ, ਸਹੀ ਗੱਲ ਹੈ ਜੀ, ਬਿਲਕੁਲ ਬਿਲਕੁਲ ਜੀ।
ਹਾਂ, ਕਿਉਂ ਇਹਨਾਂ ਦੇ ਅੰਦਰ ਕੋਈ ਪੁੱਤ ਕੋਹਲੂ ਤੇ ਲੱਗੇ ਨਹੀਂ,
ਹਾਂਜੀ ਹਾਂ,
ਇਹ ਕੋਹਲੂ ਤੋਰੀਆ ਪਾਵਾਂਗੇ ਤੇਲ ਨਿਕਲੂ।
ਨਿਕਲੂਗਾ, ਸਹੀ ਗੱਲ ਹੈ ਜੀ, ਬਿਲਕੁਲ ਜੀ, ਬਿਲਕੁਲ।
ਹੈਂ, ਜੇ ਹੁਣ ਆਹ ਭੜੋਲੇ ਕਣਕ ਦੇ ਭਰੇ ਤੇ ਕਣਕ ਹੀ ਨਿਕਲਣੀ, ਆਹ ਚੱਕਰ ਹੋ ਜਾਂਦਾ।
ਹਾਂ, ਬਿਲਕੁਲ ਬਾਬਾ ਜੀ, ਬਿਲਕੁਲ ਬਿਲਕੁਲ।
ਹਾਂ, ਤੇ ਹੋਰੇ ਮਾਲ ਦੇ ਵੇਖੋ ਜੀ, ਸੇਵਾ ਦਾ ਸੇਵਾ ਹੁੰਦੀ ਨਹੀਂ।
ਸੇਵਾ ਸੇਵਾ ਦਾ ਜੀ, ਸੇਵਾ ਦਾ, ਮਾਲ ਦਾ ਸੇਵਾ ਦਾ ਜੀ, ਬਿਲਕੁਲ।
ਰਕਮਾਂ ਖਰਚ ਲੈਂਦੇ ਹਾਂ, ਸਭ ਕੁਝ ਕਰ ਲੈਂਦੇ ਹਾਂ, ਪਰ ਮਗਰੋਂ ਸੇਵਾ ਤੋਂ ਵਾਂਝੇ ਰਹਿ ਜਾਂਦੇ।
ਹਾਂਜੀ। ਹਾਂਜੀ। ਵਾਂਝੇ ਰਹੇ ਜਾਂਦੇ, ਬਿਲਕੁਲ ਜੀ। ਮੈਂ ਵੀ ਲਿਆ ਆਉਂਦੇ ਆ, ਦੋ ਢਾਈ ਲੱਖ ਮੱਝ ਵੀ ਆ ਜਾਂਦੀ ਆ।
ਮੈਂ ਆਖਿਆ ਵੀ ਸਭ ਕੁਛ ਹੋ ਜਾਂਦਾ, ਪੈਸੇ ਖਰਚੇ ਜਾਂਦੇ ਆ, ਪਰ ਮਗਰੋਂ ਜਦੋਂ ਐਂਡ ਆਉਂਦਾ ਨਾ, ਸੇਵਾ ਤੋਂ ਮਰਨੇ।
ਹਾਂਜੀ ਹਾਂ, ਪੈਸੇ ਖਰਚੇ ਜਾਂਦੇ। ਹੂੰ। ਸੇਵਾ ਦੇ ਮਰਦੇ ਆ, ਸੇਵਾ ਨਹੀਂ ਹੁੰਦੀ।
ਜਿਹੜਾ ਕੋਈ ਸੂਆ ਮਹੀਂ ਦੇ ਸਾਨੂੰ ਪੁੱਛੇ ਨਾ, ਮਹੀਂ ਦਸ ਸੂਏ ਵੀ ਪੀ ਲਓ ਨਾ, ਤੇ ਮਹੀਂ ਦੀ ਸੇਵਾ ਹੋਣੀ ਚਾਹੀਦੀ ਆ, ਉਹ ਫੇਰ ਆਪਣਾ ਜਿਹੜਾ ਘਰ ਆ ਪੂਰਾ ਕਰ ਜਾਂਦੀ, ਜਿਹੜੀ ਹੁਣ ਹੁਣ ਹਿਸਾਬ ਆ।
ਹਾਂਜੀ। ਬਿਲਕੁਲ ਜੀ, ਬਿਲਕੁਲ ਸਹੀ ਗੱਲ। ਬਿਲਕੁਲ ਜੀ।
ਤੇ ਜੇ ਉਹਨੂੰ ਪਾਵਾਂਗੇ ਕੁਛ ਨਾ, ਉਹ ਯਾਰ ਝੋਟੀ ਠਾਲ।
ਆਹ ਤੇ ਫਿਰ ਉਹਦਾ ਫਾਇਦਾ ਕੀ ਜੀ?
ਬਹੁਤਿਆਂ ਦਾ ਇਹੋ ਹੀ ਹੁੰਦਾ ਸੀ ਵੀ ਬੌਲ 'ਤੇ ਪੈਸੇ ਖਰਚ ਲੈਣੇ ਆ ਤੇ ਸਾਲ ਕੀ ਵਾਹੁਣਾ ਤੇ ਉਹਨੂੰ ਗੁੱਠੇ ਲਾ ਲੈਣਾ।
ਹਾਂਜੀ। ਸਾਲ ਕੀ ਵਾਹਣਾ, ਗੁੱਠੇ ਲਾ ਲੈਣਾ।
ਹਾਂ, ਤੇ
ਬਲਦ ਹੁਣ ਅਕਸਰ ਦਸ ਦਸ ਲੱਖ ਦੇ ਆਉਂਦੇ ਜੀ, ਅਕਸਰ ਕੋਈ ਢਾਹ ਹਿਸਾਬ ਨਾਲ ਹੀ ਆਉਂਦੇ।
ਬੌਲਦਾਂ ਦਾ ਮੈਂ ਕਿਹਾ ਵੀ ਉਦੋਂ ਅਸੀਂ ਬੌਲ ਲਿਆਂਦੇ ਸੀ ਮਤਲਬ ਪੈਂਤੀ ਪੈਂਤੀ ਸੌ ਨੂੰ, ਤੈਨੂੰ ਸਮੇਂ ਦੀ ਗੱਲ ਦੱਸੀ, ਘੱਟ ਵੀ ਲਿਆਉਂਦੇ ਰਹੇ ਹਾਂ।
ਹਾਂਜੀ। ਅੱਛਾ ਜੀ, ਠੀਕ ਆ। ਹਾਂਜੀ ਹਾਂਜੀ।
ਤੇ ਅਸੀਂ ਗਏ ਸਦਾਵਰਤ ਗੁਰਦੁਆਰਾ ਰੋਪੜ ਦੇ ਲਾਗੇ,
ਅੱਛਾ ਜੀ।
ਉੱਥੇ ਸਾਡਾ ਸਿੰਘ ਬੈਠਾ ਹੈ।
ਹਾਂਜੀ ਹਾਂਜੀ।
ਉਹ ਆਂਦਾ, ਆਓ ਤੁਹਾਨੂੰ ਨਾ ਦਰਸ਼ਨ ਕਰਾ ਕੇ ਲਿਆਵਾਂ, ਖੱਤਰੀਆਂ ਨੇ ਬੌਲ ਆਂਦਾ। ਉਹਨਾਂ ਸਮਿਆਂ ਹੀ ਹਿਸਾਬ ਲਾ ਲਾ ਵੀ ਉਹਨਾਂ ਸੱਤਰ ਹਜ਼ਾਰ ਦਾ ਆਂਦਾ ਹੈ।
ਅੱਛਾ, ਲੈ ਕੇ ਆਂਦੇ ਖੱਤਰੀਆਂ ਨੇ?
ਆ ਖੱਤਰੀਆਂ ਨੇ, ਸਿਰਫ ਬੌਲ ਨੂੰ ਦੌੜਾਂ ਵਾਸਤੇ।
ਅੱਛਾ ਜੀ। ਦੌੜਾਂ ਵਾਸਤੇ।
ਉਹ ਫਿਰ ਦਿਖਾਲੇ, ਉਹਨਾਂ ਆਖਿਆ ਵੀ ਆਹ ਵੇਖੋ, ਅਲਮਾਰੀ 'ਚ ਉਹਨੇ ਰੱਖੇ ਸ਼ੀਸ਼ੇ 'ਚ ਵੀ ਆਹ ਵੇਖ ਲਓ, ਇੰਨੇ ਕੜੇ ਜਿੱਤੇ ਜੇ, ਇੰਨੀਆਂ ਕਾਰਾਂ ਜਿੱਤੀਆਂ ਜੇ, ਤੇ ਇੰਨਾ ਆਹ ਵੇਖ ਲਓ ਵੀ ਸਮਾਨ ਮੈਂ ਬੌਲ ਭਜਾਉਂਦਾ ਰਿਹਾ, ਆਹ ਬੌਲ ਮੇਰਾ ਹਰ ਲੰਬਰ ਆਉਂਦਾ ਰਿਹਾ ਤੇ ਆਹ ਮੈਨੂੰ ਇਨਾਮ ਮਿਲਦੇ ਰਹੇ।
ਹੂੰ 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 ਤੇ ਇਹ ਜਿੱਤਿਆ। ਹੂੰ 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 ਬਿਲਕੁਲ ਜੀ।
ਉਹਨਾਂ ਸਮੇਂ ਸੱਤਰ ਹਜ਼ਾਰ ਦਾ।
ਸੱਤਰ ਹਜ਼ਾਰ ਦਾ ਵੇਖ ਲਓ।
ਹਾਂ, ਤੇ ਅਸੀਂ ਜਦੋਂ ਉਹਨੇ ਬੌਲ ਦਾ ਮੁੱਲ ਸੁਣਿਆ, ਆਖਿਆ ਵੀ ਅਸੀਂ ਪਹਿਲੀ ਵਾਰ ਗਏ ਹਾਂ।
ਹਾਂਜੀ।
ਅਸੀਂ ਆਖਿਆ ਇਹਦੇ ਕੋਲ ਮੁੱਲ ਹੀ ਬੜਾ ਦੱਸਣ ਦੇ, ਇੱਥੋਂ ਫਿਰ ਸਾਨੂੰ ਬੌਲ ਮਿਲਣਾ ਹੀ ਨਹੀਂ ਹੈਂ।
ਹਾਂ, ਬੇਮੁੱਲ ਸਹੀ ਸਹੀ ਗੱਲ ਆ ਜੀ, ਬਿਲਕੁਲ ਜੀ।
ਪਰ ਜਦੋਂ ਅਸੀਂ ਐਵੇਂ ਆਖੀਏ ਬੜੇ ਮੰਡੀ 'ਚ ਤੇ ਬੌਲ ਫਿਰ ਉਹ ਜੱਟਾਂ ਨੇ ਜਦੋਂ ਲਾਏ ਤੇ ਐਵੇਂ ਤੈਨੂੰ ਆਖੀਏ ਕੋਈ ਪੈਂਤੀ ਦਾ ਮਿਲ ਗਿਆ, ਕੋਈ ਬੱਤੀ ਦਾ ਮਿਲ ਗਿਆ, ਕੋਈ ਅਠਾਈ ਦਾ ਮਿਲ ਗਿਆ, ਕੋਈ ਪੰਜੀ ਦਾ ਮਿਲ ਗਿਆ।
ਹੂੰ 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 ਹਾਂਜੀ।
ਉਹ ਫਿਰ ਹਾਂ ਇੱਦਾਂ ਚਾਰ ਚਾਰ ਬੌਲ ਪਾ ਲਿਆਉਣੇ ਤੇ ਨਾਲੇ ਆਪਣਾ ਵਾਹੁਣੇ ਤੇ ਨਾਲੇ ਆਪਣਾ ਵੇਚਣੇ ਵੀ।
ਠੀਕ ਆ। ਨਾਲੇ ਭਜਾਣੇ
ਹਾਂ, ਉਹ ਫਿਰ ਠਰਕ ਜਿਹਾ ਪੈ ਜਾਣਾ ਜਦੋਂ ਰੁਪਈਏ ਚਾਰ ਬਚਣ ਡਿਆ ਪੈਣ।
ਹੂੰ। ਠਰਕ, ਹਾਂ ਬਿਲਕੁਲ ਜੀ, ਫਿਰ ਠਰਕ ਕਿਸੇ ਚੀਜ਼ ਦਾ ਜੀ, ਹਨਾ ਜੀ।
ਹਾਂ, ਬਸ ਬਸ ਬਸ, ਆਹ ਚੱਕਰ ਆ।
ਹਾਂ, ਚਲੋ ਹੁਣ ਸ਼ੌਂਕ ਤਾਂ ਫਿਰ ਵੀ ਇਹ, ਚਲੋ ਹੁਣ ਗਾਂਹ ਗਾਂਹ ਹੁਣ ਤੀਜੀ ਪੀੜ੍ਹੀ ਲੱਗ ਗਈ ਆ, ਇਹ ਹੁਣ ਲੱਗੀ ਜਾਊਗੀ ਜੀ।
ਹਾਂ, ਹਾਂਜੀ ਹਾਂਜੀ। ਹਾਂ, ਹੋ ਸਕਿਆ ਚਲੋ ਮਹਾਰਾਜ ਦੀ ਕਿਰਪਾ ਗਾਂਹ ਪੋਤਾ ਵੀ ਡੈ ਪਏ।
ਹਾਂਜੀ ਹਾਂਜੀ।
ਇਹ ਆ ਵੀ ਪੜ੍ਹਾਈ 'ਚ ਪੋਤਾ ਵੀ ਐਵੇਂ ਤੈਨੂੰ ਆਖੀਏ ਉਹਨਾਂ ਪੜ੍ਹਦਾ ਪੁੜ੍ਹਦਾ ਨਹੀਂ ਗਾ, ਤੇ ਅਸੀਂ ਆਨੇ ਆ ਵੀ ਚੱਲ ਕੋਈ ਗੱਲ ਨਹੀਂ, ਜੇ ਨਾ ਵੀ ਪੜੂਗਾ ਤੇ ਆਹ ਕੰਮ ਤੇ ਚੁੱਕੂਗਾ ਹੀ ਨਾ ਬਚਪਨ।
ਠੀਕ ਆ। ਹਾਂਜੀ ਹਾਂ, ਚਲੋ ਕੋਈ ਨਹੀਂ, ਫਿਰ ਇਹ ਤਾਂ ਕੰਮ ਹੈਗਾ ਹੀ ਹੈ ਜੀ।
ਇਹ ਤੇ ਘਰ ਦਾ ਹੀ ਆ ਨਾ।
ਹਾਂ, ਬਾਕੀ ਪੜ੍ਹਾਓ ਜੀ, ਕੋਈ ਗੱਲ ਨਹੀਂ।
ਹਾਂ, ਨਹੀਂ ਉੱਦਾਂ ਕੋਈ ਆ ਕੋਸ਼ਿਸ਼ ਤੇ ਕੋਸ਼ਿਸ਼ ਤੇ ਪੂਰੀ ਕਰਨ ਡਏ ਆ।
ਆ ਤੁਹਾਨੂੰ ਪਤਾ ਜਵਾਕਾਂ ਨੂੰ ਪੜ੍ਹਾਉਣਾ ਪੈਂਦਾ ਹੀ ਹੈ ਜੀ ਧੱਕੇ ਨਾਲ। ਹੂੰ
ਨਹੀਂ ਸਹੀ ਹੈ ਨਾ ਤੇ।
ਠੀਕ। ਤੇ ਘਰ ਵੀ ਦੁੱਧ ਤੋਂ ਮਈਆਂ ਪਾਈਆਂ ਜੀ?
ਹੈਂ?
ਘਰੇ ਲਾਈਆਂ ਦੁੱਧ ਤੇ ਮਈਆਂ?
ਆਹੋ, ਘਰ ਉੱਦਾਂ ਜਿੰਨੀਆਂ ਕੁ ਵਿਕ ਜਾਣ ਵੇਚ ਲਈਦੀਆਂ, ਬਾਕੀ ਆ ਬਾਕੀ ਫੇਰ ਲੈ ਆਈਦੀਆਂ ਨੇ।
ਬਾਕੀ ਘਰੇ ਦੁੱਧ ਚੋਈ ਰੱਖਦੀ ਆ। ਠੀਕ ਆ।
ਆ ਜਦੋਂ ਸਾਡੀਆਂ ਦੋ ਤਿੰਨ ਹੀ ਵਿਕ ਗਈਆਂ ਚੌਦਾਂ, ਫੇਰ ਦੋ ਪਾ ਲਈਏ, ਚਾਰ ਪਾ ਲਈਏ ਜਦੋਂ ਪਾ ਲਏ।
ਹਾਂਜੀ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਗੱਲ ਇਹ ਚਲੋ ਬੰਦੇ ਚ।
ਚਲੋ ਚੰਗੀ ਚੰਗੀ ਫਿਰ ਬਾਬਾ ਜੀ, ਫਿਰ ਮੱਝ ਵੀ ਵੀਰ ਦੀ ਕਰ ਲੈਂਦੇ ਕੋਈ ਸੈੱਟ।
ਆਹੋ, ਮੈਂ ਜੇ ਸਾਡੇ ਆਈ ਇੱਕ ਮੱਝ ਮਾਲਵੇ ਚੋਂ ਲਿਆਇਆ ਸੀ,
ਹਾਂਜੀ
ਬੂਰੀ ਝੋਟੀ ਭਾਈ ਦਾ ਸਿੰਗ ਲੱਗਾ, ਉਹ ਸੂਪੀ
ਹਾਂਜੀ।
ਸੂਪੀ ਤੇ ਉਹਦਾ ਬੱਚਾ ਨਾ ਰਾਲ ਕੇ ਸ਼ਰਾਬੀ ਹੋਇਆ, ਬੰਦਾ ਸੁੱਤਾ ਰਿਹਾ, ਬੱਚਾ ਕੁੱਤੇ ਲੈ ਗਏ।
ਅੱਛਾ ਜੀ।
ਕੁੱਤੇ ਲੈ ਗਏ ਤੇ ਮੈਂ ਉਹਨੂੰ ਆਖੇ ਵੀ ਤੂੰ ਤੇਰੀ ਜੁਰਤ ਕੀ ਹੈ ਤੇ ਮੇਰੇ ਥਣ ਨੂੰ ਹੱਥ ਲਾ ਜਾਂਦੇ।
ਠੀਕ ਆ।
ਉਹਨਾਂ ਇੱਥੇ ਘੁੰਮਣੀ ਉਹਨਾਂ ਦੇ ਨਾਨਕੇ ਸੀ ਤੇ ਸਾਡੀ ਮਾਂ, ਆਹੋ, ਤੇ ਸਾਡੀ ਮਾਤਾ ਦੇ ਸੀ ਚੀਨੀ, ਸਾਡੀ ਮਾਤਾ ਨੂੰ ਉਹ ਭੈਣ ਹੀ ਆਂਦੇ ਹੁੰਦੇ।
ਛੋਟੇ ਘੁੰਮਣ। ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਤੇ ਅਸੀਂ ਵੇਲਣਾ ਜੁੱਤਾ ਤੇ ਮੈਂ ਉਹਨੂੰ ਆਨਾ ਭਾ ਨੂੰ ਵੀ ਪਤਾ ਨਹੀਂ ਮਾਮਾ ਜੀਤਾ ਸਿੱਧਾ ਹੀ ਤੁਰਿਆ ਆਉਂਦਾ ਕਣਕਾਂ 'ਚ, ਪਤਾ ਨਹੀਂ ਨਹਿਰ ਦਾ ਪਾਣੀ ਪੂਣੀ ਪੁੱਛਣ ਆਇਆ ਖਰੇ।
ਹੂੰ ਹੂੰ।
ਆਉਂਦਿਆਂ ਬੈਠਾ ਚਾਹ ਚੂਹ ਪੁੱਛੀ, ਆਂਦਾ ਵੀ ਭਾਈਆ ਮੈਂ ਹੀ ਲਾਇਆ ਮੇਰੇ
ਹਾਂਜੀ। ਹੂੰ।
ਆਂਦਾ ਵੀ ਤੂੰ ਤੇ ਮਹੀਂ ਰੀਝ ਨਾਲ ਬੜੀ ਆਂਦੀ ਸੀ।
ਹੂੰ।
ਆਂਦਾ ਵੀ ਆਹ ਗੱਲ ਹੋਈ, ਮੈਂ ਸ਼ਰਾਬ ਜ਼ਿਆਦਾ ਪੀ ਲਈ ਸੀ ਤੇ ਮੈਂ ਟੁੱਕੀ ਤੇ ਮੈਂ ਸੂਬੀ ਤੇ ਕੁੱਤਾ ਕੁੱਤੇ ਜਵਾਕ ਲੈ ਲੂ ਗਏ ਨੇ, ਪਤਾ ਨਹੀਂ ਵੀ ਕਿੱਥੇ ਚਲੇ ਗਏ।
ਹਾਂਜੀ।
ਤੇ ਮੈਂ ਹੀ ਲਾਇਆ ਉਹਨਾਂ ਸਮੇਂ 'ਚ ਉਦੋਂ ਹਿਸਾਬ ਲਾ ਲਾ ਵੀ ਕੋਈ ਛੇ ਸੌ ਰੁਪਈਏ ਦੀ ਲਈ।
ਮੱਝ?
ਹਾਂ।
ਅੱਛਾ।
ਛੇ ਸੌ ਦੀ ਲਈ ਤੇ ਮੈਂ ਲਾਇਆ ਫੜ ਕੇ, ਮੈਨੂੰ ਉਹਦਾ ਜਾ ਲਾਇਆ, ਮੈਂ ਲਾਇਆ ਆਣ ਕੇ ਮੈਂ ਬੱਧੀ ਖੁਰਲੀ ਤੇ ਰੋੜੀਆਂ ਮੈਂ ਬਣਾਉਂਦਾ ਹੁੰਦਾ।
ਅੱਛਾ ਜੀ।
ਉਹ ਇਹਨੂੰ ਹਰ ਪੱਤੇ ਵਾਂਗ ਭੂਰ ਚੂਰ ਹੋਣਾ ਨਾ ਮਗਰੋਂ।
ਹੂੰ।
ਉਹ ਮੈਂ ਉਹ ਮਹੀਂ ਦੇ ਪੱਠਿਆਂ 'ਚ ਮਲੀ ਤੁਰੇ ਜਾਣਾ, ਮਲੀ ਤੁਰੇ ਜਾਣਾ।
ਹਾਂਜੀ।
ਜਦੋਂ ਦੋ ਦਿਨ ਹੋਏ ਨਾ,
ਹੂੰ।
ਮੈਂ ਗਿਆ ਏਦਾਂ ਪਾਉਣ ਤੇ ਮਹੀਂ ਨੇ ਆਕੜ ਜਿਹਾ ਲਿਆ।
ਹੂੰ।
ਅੱਗੇ ਅਸੀਂ ਚੋ ਲੈਣਾ ਉਦਾਂ, ਪੱਕੀ ਘੁੱਟ ਨੱਪ ਕੇ ਚੋਣੀ।
ਹਾਂਜੀ। ਹਾਂਜੀ ਹਾਂਜੀ।
ਪਰ ਮਹੀਂ ਨੇ ਐਵੇਂ ਜਿਵੇਂ ਨਿਸਲ ਹੋਈ ਨਾ ਆਕੜੀ, ਮੈਂ ਹੱਥ ਫੇਰ ਕੇ ਥੱਲੇ ਬਹਿ ਗਿਆ।
ਹੂੰ। ਹੂੰ।
ਪਰ ਮਹੀਂ ਨੇ ਐਵੇਂ ਆਖੇ ਅੱਠ ਨੌ ਕਿਲੋ ਦੁੱਧ ਐਡੀ ਬਾਲਟੀ ਕੁੜੀ ਭਰਤੀ।
ਭਰਤੀ। ਹੂੰ।
ਉਹ ਮੁੜ ਕੇ ਮਹੀਂ ਨੇ ਪੈਰ ਨਹੀਂ ਖੇੜਿਆ।
ਅੱਛਾ।
ਮਹੀਂ ਨੇ ਜਦੋਂ ਟਾਈਮ ਹੋਇਆ ਨਾ ਆਵਾਜ਼ਾਂ ਮਾਰਨੀਆਂ ਵੀ ਆਓ ਮੈਨੂੰ ਚੋ ਕੇ।
ਚੌਰਾ।
ਹਾਂ, ਫੇਰ ਵੇਖ ਲਓ ਵੀ ਸੋਲਾਂ ਸਤਾਰਾਂ ਕਿਲੋ ਦੁੱਧ, ਅਠਾਰਾਂ ਵੀ।
ਹਾਂਜੀ।
ਮਹੀਂ ਨੇ ਮਤਲਬ ਅੱਠ ਨੌ ਕਿਲੋ ਟਾਈਮ ਦਾ ਜਿਹੜਾ ਸੀ ਨਾ, ਇੱਕ ਟਾਈਮ ਦਾ ਦੁੱਧ ਇਹਨੇ ਕੱਢਣੇ ਕੱਢਣਾ।
ਇੱਕ ਟਾਈਮ ਦਾ ਦੁੱਧ ਦਿੱਤਾ। ਠੀਕ ਹੈ, ਠੀਕ ਹੈ।
ਹਾਂ, ਤੇ ਜੇ ਹੁਣ ਮਾਲ ਨੂੰ ਪੁੱਤ ਪਾਈਏ ਕੁਛ ਨਾ ਤੇ ਉਹ ਕੋਈ ਮਾਲ ਵੀ ਹੱਥ ਫੱਲਾ ਫੇਰਨਾ ਬਸ।
ਨਹੀਂ ਨਹੀਂ ਨਹੀਂ, ਬਿਲਕੁਲ। ਪਾਣਾ ਵੀ ਕੋਈ ਨੀ, ਮਤਲਬ ਹੱਥ ਪਹਿਲਾਂ ਵੇ- ਫਿਰਨਾ ਚਾਹੀਦਾ ਉੱਪਰ ਜੀ। ਇਹ ਨਹੀਂ ਕਿ ਪਾਤਾ ਤੇ ਬਾਅਦ ਆਪੇ ਵੇਖੀ ਹੁਣ ਕਿ ਨੇੜੇ ਨਾ ਕੋਈ ਆਵੇ।
ਹਾਂ ਹਾਂ, ਉਹਨੂੰ ਇੱਕ ਇੱਕ ਪਤੀਲਾ ਮੈਂ ਕਣਕ ਦਾ ਚਾਰਨਾ ਰਿੰਨ ਕੇ ਵਿੱਚ ਹਾਲੋਂ ਮੇਥੇ, ਜਿਹੜਾ ਗੁ ਗੁੜ ਜਿਹੜਾ ਪਾਈ ਜਾਣਾ, ਪਤਾ ਨਹੀਂ ਚਾਰ ਕਿਲੋ ਖਾ ਜਾਂਦੀ ਸੀ, ਉਹ ਵੱਖਰਾ।
ਹੂੰ। ਹਾਲੋ ਮੇਥੇ ਤੇ ਜ਼ੋਰ ਕਿਵੇਂ ਪਵੇ ਦੁੱਧ ਦਾ? ਹਾਂ।
ਤੇ ਮੈਂ ਅੱਖ ਐਂ ਲੱਤਾਂ ਕਰੇ ਨਸਲ ਹੋ ਕੇ ਅੱਖ ਮੈਨੂੰ ਚੋਗ।
ਵੱਖਰਾ, ਸਹੀ ਆ। ਹੂੰ। ਫਿਰ ਉਹਦਾ ਫਰਕ ਤਾਂ ਪੈਂਦਾ ਜੀ, ਅਕਸਰ ਦੁੱਧ ਤਾਂ ਹੀ ਜ਼ੋਰ ਪੈਣਾ ਜੀ।
ਹਾਂ
ਹਾਂਜੀ, ਚਲੋ ਠੀਕ ਹੈ ਬਾਬਾ ਜੀ ਫਿਰ।
ਹਾਂ, ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ।